ਹੱਥ ਬੰਨ ਕੇ ਬੇਨਤੀ ਆ ਸੀਨੀਅਰ ਜਿਹੜੇ ਪਲੇਅਰ ਆ ਆਪਣੇ ਪੰਜਾਬ ਚ ਸਾਰੇ ਭਰਾ ਵੀਰੇ ਮੇਰੇ ਨਾਲ ਜ ਕਬੂਤਰ ਚੋਰੀ ਹੋ ਗਏ ਆ ਤੁਹਾਨੂੰ ਮੈਂ ਦਿਖਾ ਵੀ ਦਿਨਾ ਵੀਰੇ ਅਸੀਂ ਦਰਬਾਰ ਸਾਹਿਬ ਵੀਰੇ ਮੱਥਾ ਟੇਕਣ ਗਏ ਸੀਗੇ ਤੇ ਕੋਸ਼ਿਸ਼ ਇਹੋ ਜਿਹੇ ਬੰਦਿਆਂ ਨੇ ਵਿੱਚੋਂ ਰਲ ਕੇ ਮੇਰੀ 10-15 ਸਾਲਾਂ ਦੀ ਮਿਹਨਤ ਮਿੱਟੀ ਚ ਪਾਦੀ ਭਰਾ ਤੁਹਾਨੂੰ ਮੈਂ ਸਾਰੇ ਦਿਖਾਉਣਾ ਵੱਡੇ ਕਬੂਤਰ ਆ ਵੀਰੇ ਥੱਲੇ ਤੁਹਾਨੂੰ ਡਾਉਣ ਵਾਲੇ ਵੀ ਦਿਖਾਉਂਗਾ ਤੇ ਆ ਵੀਰੇ ਵੱਡੇ ਕਬੂਤਰ ਸੀ ਆਪਣੇ ਇਹ ਦੇਖੇ ਸਾਰੇ ਆ ਖੁੱਡੇ ਦੇਖ ਲੋ ਵੀਰੇ ਖਾਲੀ ਆ ਸਾਰਿਆਂ ਦੇ ਜਿੰਦੇ ਭੰਨੇ ਸਾਰਿਆਂ ਦੇ ਜਿੰਦੇ ਭੰਨੇ ਆ ਵੀਰੇ ਇਹ ਚ ਘੱਟੋ ਘੱਟ 300 ਦੇ ਨੇੜੇ ਦੇ ਕਬੂਤਰ ਸੀਗਾ ਵੀਰੇ ਤੇ ਸਾਰਿਆਂ ਦੇ ਵੀਰੇ ਪੱਕੀਆਂ ਠੱਲਾਂ ਪਾਈਆਂ ਵਾਂ ਸੇਵਕ ਦੇ ਨਾਲੀਆਂ ਵਿੱਚ ਅਜੇ ਬਲ ਦੇ ਨਾਲੀਆਂ ਸਾਰੇ ਖੁੱਡੇ ਬਾਈ ਦੇਖ ਲੋ ਆ ਫਰ ਫਰ ਪੱਟੇ ਪਏ ਆ ਬਾਈ ਇੱਕ ਵੀਰੇ ਗੱਡੀ ਸੀਗੀ ਸਕਾਰਪਿਓ ਕਾਲੇ ਰੰਗ ਦੀ ਇੱਕ ਗੱਡੀ ਨਾਲ ਸੀ ਸਵਿਫਟ ਵੀਰੇ ਤੇ ਉਹ ਵੀਰੇ ਮੈਂ ਕੈਮਰਾ ਵਿੱਚ ਘਟਾ ਕੇ ਮੈਂ ਗੱਡੀ ਵੀ ਪਾਉਂਗਾ ਭਰਾ ਬਣ ਕੇ ਤੇ ਜੇ ਕਿਸੇ ਪਲੇਅਰ ਨੂੰ ਜਾਂ ਕਿਸੇ ਨੂੰ ਵੀਰ ਭਰਾ ਨੂੰ ਪਤਾ ਲੱਗਦਾ 50000 ਰੁਪਏ ਵੀਰੇ ਮੈਂ ਗੁਪਤ ਨਾਮ ਰੱਖੂੰਗਾ ਮੇਰਾ ਵੀਰੇ ਸ਼ੌਂਕ ਮਾਰਦਾ ਮੇਰੀਆਂ ਘਟੋ ਘਟ ਵੀਰੇ ਏਅਰ ਕੀ ਸੀਜ਼ਨ ਦੀਆਂ ਆਸੇ ਪਾਸੇ ਪੁੱਜਲੇ ਅਜੇਪਾਲ ਦੇ ਨਾਂ ਤੇ ਵੀਰੇ ਕਿੰਨੀਆਂ ਬਾਜੀਆਂ ਵਾਂ 60 70 ਬਾਜੀਆਂ ਵੀਰੇ ਮੇਰਾ ਬਾਈ ਬਣ ਕੇ ਹੱਥ ਮੰਨ ਕੇ ਬੇਨਤੀ ਆ ਤੇ ਜੇ ਕਿਸੇ ਨੂੰ ਵੀ ਪਤਾ ਲੱਗਦਾ ਭਰਾ ਤੇ ਜਰੂਰ ਦੱਸਿਓ ਮੈਂ ਵੀਰੇ ਥੱਲੇ ਡੇ ਕਬੂਤਰ ਵੀ ਦਿਖਾਉਣਾ ਤੇ ਥੱਲਾ ਜਿਹੜੇ ਉੱਡਣ ਵਾਲੇ ਸੀ ਉਹ ਵੀ ਵੀਰੇ ਤੁਹਾਨੂੰ ਥੱਲੇ ਦਿਖਾਉਣਾ ਵੀਰੇ ਆਪਣੇ ਆਗੇ ਵੀਰੇ ਡਾਉਣ ਵਾਲੇ ਕਬੂਤਰ ਜਿਹੜਾ ਸਫਾਗ ਸਫਾ ਕਬੂਤਰ ਸੀਗਾ ਵੀਰੇ ਡਾਉਣ ਵਾਲਾ ਆਹ ਦੇਖ ਲਓ ਵੀਰੇ ਜਮਾਂ ਖਾਦੀ ਕਰਦੇ ਆ ਭਰਾ ਬਣ ਕੇ ਆਹ ਜਿੰਦੇ ਪਾਇਆ ਵੀਰੇ ਤੇ ਆਹ ਨਿਗਾਹ ਮਾਰ ਲਓ ਭਰਾ ਬਣ ਕੇ ਸਾਰੀ ਜਿਹੜਿਆ ਚਾਰ ਕਬੂਤਰ ਰਹਿੰਦੇ ਤੁਹਾਨੂੰ ਵੀਰੇ ਠੱਲਾਂ ਵੀ ਦਿਖਾ ਦੇਣਾ ਮੈਂ ਦੇ ਹੀ ਪਤਾ ਨੂੰ ਪਾਣੀ ਗਰੀਆ ਨਾਲ ਆਂਦੀਆਂ ਆਪਣੇ ਨਾਲ ਭਰਾ ਢੱਲਾ ਪਈਆਂ ਸਾਰੇ ਘੂਤਰਾਂ ਦੇ ਟੋਟਲਾਂ ਦੀ ਤੇ ਨੰਬਰ ਮੇਰਾ ਇਹਦਾ ਵੀਰੇ 81950 ਤੇ 21073 ਭਰਾ ਹਾਤੋਂ ਮੰਨ ਕੇ ਵੇਂਦੀ ਆ ਬਈ ਮੇਰੀ ਦਫਾ 13 ਸਾਲਾਂ ਦੀ ਵੇੜ ਤੇ ਜਿਹੜੀ ਜਿਹੜੀ ਬਿੱਟੀ ਚ ਵਾਦੀ ਆ ਗੋਪਤ ਨਾਮ ਹੋਊਗਾ ਬਈ ਮੇਰੀਆਂ 60 70 ਬਾਜੀਆਂ ਬਈ ਜਿਹੜੀ ਨੇਰੀ ਤੇਰੀ ਇਹ ਕਿ ਕਿਸੇ ਨੂੰ ਵੀ ਪਤਾ ਲੱਗਦਾ ਮੇਰੀ ਹੱਥਾਂ ਬੰਨ੍ਹ ਕੇ ਵੇਂਦੀ ਆ ਮੇਰਾ ਸ਼ੌਂਕ ਮਾਰਦਾ ਬਈ ਬੰਦਿਆਂ ਨੇ ਬਈ ਸੀਰੀਏ ਸਾਰੇ ਭਲਾਵਾਂ ਨੂੰ ਮੇਰੀ ਹੱਥ ਬੰਨ ਕੇ ਬਿੰਦੇ ਕਿਸੇ ਨੂੰ ਵੀ ਪਤਾ ਲੱਗਦਾ ਮੈਂ ਤੇ ਮੈਂ ਉਹਦਾ ਨਾਮ ਕਬੂਤਰ ਰੱਖੂਗਾ ਤੇ ਮੇਰੀ ਸਾਰੇ ਭਰਾ ਮਾਲਦ ਕਰਿਓ ਮੇਰੇ ਕਬੂਤਰ ਮਿਲ ਜਾਣ ਭਰਾ ਬਣ ਕੇ ਬਹੁਤ ਤੋਂ ਬਾਅਦ ਸ਼ੇਅਰ ਕਰਦੇ ਹੋ ਤੇ ਬਹੁਤ ਤੋਂ ਬਾਅਦ ਮੇਰਾ ਬਈਨਾ ਗੌਰ ਕਰਿਓ ਮੇਰੇ ਸਾਰੇ ਪੱਕੇ ਕਿਹੜੇ ਵੱਡੇ ਕਬੂਤਰ ਵੀ ਸੀ ਵੀਰੇ ਆਪਣੇ ਵੱਡੇ ਕਬੂਤਰਾਂ ਦੇ ਵੀ ਪੱਕੀਆਂ ਠੱਲਾਵਾ ਵੱਡੇ ਕਬੂਤਰਾਂ ਦੇ ਨਾਲ ਕਾਲੇ ਰੰਗ ਦੇ ਸਕੈਚ ਵਾਲੀਆਂ ਠੋਲ ਗਾਲੀਆਂ ਢੱਲੋਂ ਪਾਈਆਂ ਵੀਰੇ ਪੱਕੀਆਂ ਠੱਲਾਂ ਸਾਰੀਆਂ ਦੇ ਪਾਈਆਂ ਵੀਆਂ ਵੀਰੇ ਜਿਹੜੇ ਡਾਉਣ ਵਾਲੇ ਕਬੂਤਰ ਨਹੀਂ ਸਫਾ ਸੋ ਵੀਰੇ ਉਹਨਾਂ ਦੇ ਸਾਰੀਆਂ ਜੰਮ ਨਹੀਂ ਆ ਤੇ ਵੀਰੇ ਜਿਹੜੇ ਮੇਰੇ ਅਖੋਣ 8-10 ਜਿਹੜਿਆ ਬਾਜ਼ੀਆਂ ਨੂੰ ਕਬੂਤਰ ਕੱਢੇ ਹੋਏ ਸੀ ਵੀਰੇ ਇਹਨਾਂ ਦੇ ਕਾਲੇ ਰੰਗ ਲੱਗੇ ਸੀ ਤੇ ਦੋ ਤਿੰਨਾਂ ਕਬੂਤਰਾਂ ਦੇ ਵੀਰੇ ਲਾਲ ਵਗਲਾਂ ਤੇ ਕਾਲਾ ਢੂਸਾ ਸੀਗਾ ਇਹਨਾਂ ਦੇ ਵਿੱਚੋਂ ਤਿੰਨਾਂ ਦੇ ਲਾਲ ਸੀ ਵੀਰੇ ਇੱਕ ਕਾਲਾ ਜੀਨਾ ਕਬੂਤਰ ਸੀ ਉਹਦੇ ਲਾਲ ਡੰਡਾ ਮਾਰਿਆ ਹਰੀ ਭਰਾਓ ਇਹ ਕਿਸੇ ਨੂੰ ਵੀ ਪਤਾ ਲੱਗਦਾ ਤੇ ਹੱਥ ਵੱਡ ਕੇ ਤੀਰਰ ਵੇਚਦੀ ਆ ਸਾਰੇ ਗੁੱਤਰ ਮੇਰੇ ਸਾਫ ਦੀ ਬਾਈ ਬੜੇ ਮਦਦ ਕਰਿਓ ਯਾਰ ਪਰ ਆਣ ਕੇ ਮੇਰੇ ਗੁੱਤਰ ਮਿਲਦੇ